ਰੋ ਰੋਲ ਹੈ ਜੀ ਰੋ ਹਾਂ ਸਭ ਤੋਂ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਚੰਡੀਗੜ੍ਹ ਤੇ ਬੀਡੀਏ ਦਾ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਟਾਈਮ ਕੱਢ ਕੇ ਆਇਓ ਬਿੰਦੂ ਇਹ ਦੱਸ ਦਿਆਂ ਬੜੀ ਖੁਸ਼ੀ ਮਹਿਸੂਸ ਹੁੰਦੀ ਆ ਕਿ ਅੱਜ ਪੰਜਾਬ ਦੀਆਂ ਕਰੀਬ 32 ਕਿਸਾਨ ਜਥੇਬੰਦੀਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਗਵਾਈ ਦੇ ਹੇਠ ਕਰੀਬ 2 ਘੰਟੇ ਬਹੁਤ ਵਧੀਆ ਮੀਟਿੰਗ ਹੋਈ ਹੈ। ਔਰ ਜਿਹੜੇ ਕਿਸਾਨਾਂ ਦੇ ਮੁੱਦੇ ਸੀਗੇ ਉਹਨਾਂ ਤੇ ਡਿਸਕਸ਼ਨ ਵੀ ਹੋਈ ਆ ਤੇ ਕੁਝ ਫੈਸਲੇ ਵੀ ਕੀਤੇ ਆ। ਉਹ ਵੀ ਕਿਸਾਨ ਲੀਡਰ ਵੀ ਥੋੜੀ ਦੇਰ ਬਾਅਦ ਬਾਹਰ ਆ ਕੇ ਤੁਹਾਨੂੰ ਦੱਸਣਗੇ ਅਸੀਂ ਸਰਕਾਰ ਵੱਲੋਂ ਸਾਡੀ ਡਿਊਟੀ ਲੱਗੀ ਆ ਕਿ ਤੁਹਾਨੂੰ ਦੱਸਿਆ ਜਾਵੇ ਕਿ ਅੱਜ ਦੀ ਜਿਹੜੀ ਮੀਟਿੰਗ ਹੈ। ਸਭ ਤੋਂ ਪਹਿਲਾਂ ਤੇ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਸਾਨ ਜਥੇਬੰਦੀਆਂ ਨੂੰ ਇਸ ਗੱਲ ਦਾ ਭਰੋਸਾ ਦਿਵਾਇਆ ਕਿ 28 ਦਸੰਬਰ ਨੂੰ ਜਿਹੜੀ ਮੀਟਿੰਗ ਹੋ ਰਹੀ ਆ ਪੰਜਾਬ ਦੇ ਪਾਣੀਆਂ ਦੇ ਉੱਤੇ ਉਸ ਮੀਟਿੰਗ ਦੇ ਵਿੱਚ ਮਾਨ ਸਾਹਿਬ ਪੰਜਾਬ ਦੇ ਪਾਣੀਆਂ ਬਾਰੇ ਬਹੁਤ ਕਲੀਅਰ ਕਟ ਸਟੈਂਡ ਲੈਣਗੇ ਕਿ ਸਾਡੇ ਕੋ ਕੋਈ ਪਾਣੀ ਨਹੀਂ ਹੈ ਅਸੀਂ ਕੋਈ ਨਹਿਰ ਨਹੀਂ ਬਣਾਉਣੀ ਅਸੀਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਾਂਗੇ ਇਹ ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਔਰ ਕਿਸਾਨ ਜਥੇਬੰਦੀਆਂ ਨੇ ਕਿਹਾ ਇਹ ਪਾਣੀ ਬਚਾਉਣ ਵਾਸਤੇ ਜਿੱਥੇ ਵੀ ਸਰਕਾਰ ਨੂੰ ਉਹਨਾਂ ਦੀ ਮਦਦ ਦੀ ਲੋੜ ਪਵੇ ਉਹ ਨਾਲ ਨੇ ਸੋ ਸਾਡੀ ਇਸ ਸਾਂਝੀ ਕੀ ਪਹਿਲਾਂ ਵੀ ਸਾਡਾ ਸਟੈਂਡ ਹੈ ਅੱਜ ਵੀ ਮਾਨ ਸਾਹਿਬ ਨੇ ਇਹ ਗੱਲ ਜਿਹੜੀ ਕਲੀਅਰ ਕਰਤੀ ਕਿ ਪਾਣੀ ਜਿਹੜਾ ਪੰਜਾਬ ਦੇ ਵਿੱਚ ਨਾ ਸਾਡੇ ਕੋਲ ਹੈਗਾ ਨਾ ਅਸੀਂ ਨਹਿਰ ਕੋਈ ਵਡਾਉਣੀ ਆ ਇੱਕ ਤਾਂ ਇਹ ਸਭ ਤੋਂ ਵੱਡਾ ਇਹ ਪੁਆਇੰਟ ਸੀਗਾ ਦੂਜਾ ਜਿਹੜਾ ਇੱਕ ਬੜਾ ਗੁੰਝਲਦਾਰ ਮਸਲਾ ਪੰਜਾਬ ਦੇ ਵਿੱਚ ਸਾਡੀਆਂ ਜ਼ਮੀਨਾਂ ਦਾ ਸਾਡੀਆਂ ਜੜੀਆਂ ਜ਼ਮੀਨਾਂ ਦੇ ਕਿਸਾਨਾਂ ਦੀਆਂ ਇੰਨਾ ਦੇ ਬਹੁਤ ਸਾਰੇ ਕੇਸ ਜਿਹੜੇ ਤਕਸੀਮਾਂ ਦੇ ਜਿਹੜੇ ਸਾਡੇ ਡੀਏਡੋ ਸਾਡੇ ਤਹਿਸੀਲਦਾਰ ਸਾਹਿਬ ਜਾਂ ਕੋਟਾਂ ਦੇ ਵਿੱਚ ਉਹ ਬੜੇ ਲੰਮੇ ਸਮੇਂ ਦੇ ਕੇਸ ਜਿਹੜੇ ਪਏ ਆ ਅਸੀਂ ਤੈਅ ਕੀਤਾ ਕਿ ਜਿਹੜੇ ਤਕਸੀਮਾਂ ਦੇ ਕੇਸਾਂ ਦੇ ਉੱਤੇ ਕੋਈ ਵਾਧ-ਵਹਾਦ ਨਹੀਂ ਜਿਹੜੇ ਝਗੜਾ ਰਹਿਤ ਨਹੀਂ ਉਹਨਾਂ ਨੂੰ 1 ਜਨਵਰੀ ਤੋਂ ਲੈ ਕੇ 13 ਅਪ੍ਰੈਲ ਵਿਸਾਖੀ ਤੱਕ ਪੂਰੇ ਪੰਜਾਬ ਦੇ ਵਿੱਚ ਤਕਸੀਮਾਂ ਦਾ ਜਿਹੜੇ ਉਹ ਪਿੰਡ ਪਿੰਡ ਕੈਂਪ ਲਾਏ ਜਾਣਗੇ ਤੇ ਤਕਸੀਮਾ ਦੇ ਇਸ਼ੂ ਜਿਹੜੇ ਆ ਉਹ ਖਤਮ ਜਿਹੜਿਆ ਉਹ ਅਸੀਂ ਕਰ ਦੇਾਂਗੇ ਕਿਸੇ ਵੀ ਕਿਸੇ ਵੀ ਬੰਦੇ ਦਾ ਕੋਈ ਤਕਸੀਮ ਦਾ ਕੇਸ ਰਹਿੰਦਾ ਸਾਡੇ ਅਫਸਰ ਜਾਣਗੇ ਪਿੰਡਾਂ 'ਚ ਕੈਂਪ ਲੱਗਣਗੇ ਉਹ ਆਪਣੀ ਸਹਿਮਤੀ ਦੇ ਨਾਲ ਤਕਸੀਮ ਕਰਾਉਣਾ ਚਾਹੁੰਦੇ ਆ ਪਰ ਇਹ ਚੀਜ਼ ਦਾ ਖਿਆਲ ਰੱਖਿਆ ਜਾਵੇ ਕਿ ਕੁਝ ਲੋਕਾਂ ਦੇ ਕੇਸ ਜਿਹੜੇ ਕੋਰਟਾਂ ਦੇ ਵਿੱਚ ਚੱਲ ਰਹੇ ਆ ਅਸੀਂ ਜਿਹੜੇ ਕੋਰਟ ਦਾ ਕੇਸ ਨੇ ਜਿਨ੍ਹਾਂ ਦੇ ਕੋਈ ਝਗੜੇ ਨਹੀਂਗੇ ਉਹ ਬੈਠ ਕੇ ਪ੍ਰਵਾਹ ਕੈਂਪਾਂ ਦੇ ਚੋਂ ਸਰਕਾਰ ਉਹਨਾਂ ਦੀਆਂ ਤਕਸੀਮਾਂ ਕਰਕੇ ਇੱਕ ਜਿਹੜਾ 13 April ਤੱਕ ਪੰਜਾਬ ਦੇ ਵਿੱਚ ਇਹ ਇਸ਼ੂ ਜਿਹੜਾ ਅਸੀਂ ਖਤਮ ਕਰ ਦਾਂਗੇ ਇੱਕ ਇਹ ਜਿਹੜਾ ਸਾਡਾ ਫੈਸਲਾ ਹੈ। ਦੂਜਾ ਬਹੁਤ ਸਾਰੇ ਪੰਜਾਬ ਦੇ ਅੰਦਰ ਜਿਹੜੀਆਂ ਸਾਡੀਆਂ ਕੋਆਪਰੇਟਿਵ ਸੁਸਾਇਟੀਆਂ ਜਿੱਥੋਂ ਕਿਸਾਨਾਂ ਨੂੰ ਖਾਦਾ ਮਿਲਦੀਆਂ, ਦਵਾਈਆਂ ਮਿਲਦੀਆਂ, ਹੋਰ ਵੀ ਕਈ ਚੀਜ਼ਾਂ ਮਿਲਦੀਆਂ ਉਹਨਾਂ ਦੀ ਪਿਛਲੇ ਕਈ ਦਿਨਾਂ ਤੋਂ ਖਾਤੇ ਜਿਹੜੇ ਬੰਦ ਕੀਤੇ ਗਏ ਸੀਗੇ ਉਹ ਖਾਤੇ ਜਿਹੜੇ ਉਹ ਓਪਨ ਕਰ ਲਈ ਮਤਲਬ ਜਿਹੜਾ ਅੱਜ ਐਲਾਨ ਕੀਤਾ ਕਿ ਉਹ ਓਪਨ ਜਿਹੜੇ ਕਰ ਦਿੱਤੇ ਜਾਣਗੇ ਖਾਤੇ ਜਿਹੜੇ ਅੱਜ ਤੋਂ ਸੈਟਿੰਗਾਂ ਦੇ ਉਹ ਸ਼ੁਰੂ ਹੋ ਜਾਣਗੇ ਇੱਕ ਕੁਝ ਕਈ ਕਿਸਮ ਦਾ ਜਿਹੜਾ ਮੁਆਵਜ਼ਾ ਕਿਸਾਨਾਂ ਨੇ ਦੱਸਿਆ ਕਿ ਕੁਝ ਗੜੇ ਮਾਰੀ ਦਾ ਕੁਝ ਕਿਤੇ ਕਿਤੇ ਮਤਲਬ ਜਿਹੜਾ ਜਦੋਂ ਹੜ ਆਏ ਉਹ ਰਹਿ ਗਿਆ ਉਹ ਸਾਰਾ ਜਿਹੜਾ ਮੁਆਵਜ਼ਾ ਉਹ ਸੀ 31 ਮਾਰਚ ਤੱਕ ਜਿਹੜਾ ਰਹਿੰਦਾ ਉਹ ਸਾਰਾ ਅਸੀਂ ਕਲੀਅਰ ਜਿਹੜਾ ਕਰ ਦਿਆਂਗੇ ਮਤਲਬ ਬਹੁਤ ਸਾਰੇ ਚੀਜ਼ਾਂ ਇਦਾਂ ਦੀਆਂ ਕੋਚਿੱਦਿਆ ਮੇਰੇ ਨਾਲ ਕੋਚਿੱਦਿਆ ਮੇਰੇ ਨਾਲ ਪਹਿਲਾਂ ਸਾਨੂੰ ਗੱਲ ਪੂਰੀ ਕਰ ਲੈਂਦੇ ਹੋ ਫਿਰ ਤੁਸੀਂ ਸਵਾਲ ਕਰਿਓ ਕੋਣ ਬਲਤ ਜੜ ਗਿਆ ਕੋਚਿੱਦਿਆ ਸਾਡੇ ਖੇਤੀਬਾੜੀ ਮੰਤਰੀ ਜਿਹੜੇ ਮੀਟਿੰਗ ਦੇ ਵਿੱਚ ਮੌਜੂਦ ਸੀਗੇ ਔਰ ਮਾਨ ਸਾਹਿਬ ਦੀ ਹਾਜ਼ਰੀ ਦੇ ਵਿੱਚ ਕੁੜੀਆ ਸਾਹਿਬ ਦੀ ਇਕਵਾਈ ਦੇ ਵਿੱਚ ਜਿਹੜੇ ਕੁਝ ਮਸਲੇ ਆ ਉਹਨਾਂ ਲਈ ਇੱਕ ਕਮੇਟੀ ਦਾ ਗਠਨ ਕੀਤਾ ਜਿਹਦੇ ਵਿੱਚ ਕਿਸਾਨ ਲੀਡਰ ਵੀ ਸ਼ਾਮਲ ਕੀਤੇ ਗਏ ਖੇਤੀਬਾੜੀ ਮਾਹਰ ਵੀ ਸ਼ਾਮਲ ਕੀਤੇ ਗਏ ਉਹਦੇ ਗੰਨੇ ਦੇ ਮਸਲੇ ਆ ਕਈ ਮਸਲੇ ਆ ਉਹ ਸਾਰੇ ਖੁੜਿਆ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਉਹ ਹੱਲ ਕੀਤੇ ਜਾਣਗੇ ਉਹ ਮੀਟਿੰਗ ਆ ਅੱਗੇ ਸੀ ਜਦੋਂ ਵੀ ਲੋਡ ਪਾਉਗੀ ਉਹ ਮੀਟਿੰਗ ਆ ਕਿਸਾਨ ਲੀਡਰਾਂ ਦੇ ਨਾਲ ਬੈਠ ਕੇ ਉਹ ਕਰਾਂਗੇ ਔਰ ਮੇਰੀ ਬੇਨਤੀ ਆ ਕਿ ਖੁੜਿਆ ਸਾਹਿਬ ਬਾਕੀ ਪੁਆਇੰਟ ਜਿਹੜੇ ਸਾਡੇ ਡਿਸਕਸ ਹੋਏ ਆ ਜਿਹੜੇ ਤੈਅ ਕੀਤੇ ਆ ਉਹ ਉਹਨਾਂ ਦੇ ਬਾਅਦ ਵਿੱਚ ਤੁਹਾਨੂੰ ਸਾਡੇ ਖੇਤੀਬਾੜੀ ਮੰਤਰੀ ਸਾਹਿਬ ਜਿਹੜਾ ਉਹ ਵਿਸਤਾਰ ਦੇ ਨਾਲ ਦੱਸਣਗੇ ਸਰਦਾਰ ਗਮੀਤ ਸਿੰਘ ਦੀ ਖੁੜਿਆ ਆ ਜੀ ਸਭ ਤੋਂ ਪਹਿਲਾਂ ਸਾਰੇ ਹੀ ਚੰਡੀਗੜ੍ਹ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਅੱਜ ਜਿਹੜਾ ਕਿਸਾਨ ਜਥੇਬੰਦੀਆਂ ਨਾਲ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ 'ਚ ਕੋਈ 2 ਘੰਟੇ ਦੇ ਕਰੀਬ ਮੀਟਿੰਗ ਚੱਲੀ ਬਹੁਤ ਸਾਰੀਆਂ ਗੱਲਾਂ ਤੇ ਜਥੇਬੰਦੀਆਂ ਨਾਲ ਸਹਿਮਤੀ ਹੋਈ ਇੱਕ ਦੂਸਰੇ ਨਾਲ ਰਲ ਮਿਲ ਕੇ ਸਭ ਤੋਂ ਪਹਿਲਾਂ ਜਿਵੇਂ ਤਾੜੀਵਾਲ ਸਾਹਿਬ ਹੋਰਾਂ ਨੇ ਦੱਸਿਆ ਕਿ ਸਾਡਾ ਵੱਡਾ ਗੰਭੀਰ ਮੁੱਦਾ ਪੰਜਾਬ ਦਾ ਜਿਹੜਾ ਰਲ ਮਿਲ ਕੇ ਆ ਹਰ ਇੱਕ ਪੰਜਾਬੀ ਦੇ ਲਈ ਕਿ ਸਾਡਾ ਪਾਣੀਆਂ ਦਾ ਜਿਵੇਂ ਇਹਨਾਂ ਨੇ ਕਿਹਾ ਸੀ ਸਰਕਾਰ ਵੱਲੋਂ ਮਾਨ ਸਾਹਿਬ 28 ਤਰੀਕ ਨੂੰ ਮੀਟਿੰਗ ਹੈ ਕਾਨੂੰਨੀ ਤੌਰ ਤੇ ਔਰ ਜੇ ਸੰਘਰਸ਼ ਦੀ ਲੋੜ ਆ ਉਹਦੇ ਨਾਲ ਸਾਡੀਆਂ ਜਥੇਬੰਦੀਆਂ ਤੇ ਅਸੀਂ ਸਾਰੇ ਪੰਜਾਬ ਵੱਸੇ ਅਸੀਂ ਕਿਉਂਕਿ ਸਾਡੇ ਕੋਲੇ ਪੰਜਾਬ ਦੀ ਲੋੜ ਪੂਰੀ ਕਰਨ ਜੋਗਾ ਬਈ ਪਾਣੀ ਨਹੀਂ ਉਸ ਲਈ ਇਕੱਠੇ ਹੋ ਕੇ ਲੜਾਂਗੇ ਦੂਸਰਾ ਜਿਵੇਂ ਜਿਹੜੇ ਸਾਡੇ ਉਸ ਸੰਘਰਸ਼ ਦੇ ਵਿੱਚ ਕਿਸਾਨ ਪਰਿਵਾਰਾਂ ਦੇ ਕਈ ਜਿਹੜੇ ਉੱਥੇ ਕਿਸਾਨ ਸ਼ਹੀਦੀ ਦੇ ਗਏ ਸਨ ਉਹਨਾਂ ਦੇ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਦਾ ਜਿਵੇਂ ਕਿ 326 27 ਲੋਕਾਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਮਿਲ ਗਈਆਂ ਕੋਈ ਮੁਆਵਜ਼ਾ ਵੀ ਜਿਹੜਾ 5 ਲੱਖ ਰੁਪਈਆ ਕਿਹਾ ਗਿਆ ਸੀ ਉਹ ਮਿਲਿਆ ਮੇਰਾ ਕਹਿਲ ਅੱਜ ਕੀ ਗੱਲ ਆਈ ਸੀ ਕਿ 40 ਪਰਿਵਾਰਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਤੇ ਕੋਈ 200 ਤੇ ਕੁਝ ਲੋਕਾਂ ਨੂੰ ਉਹਨਾਂ ਦੀਆਂ ਨੌਕਰੀਆਂ ਵਗੈਰਾ ਦਾ ਉਹ ਸਭ ਕੁਝ ਤਕਰੀਬਨ ਲਈ ਤਿਆਰ ਹੈ 31 ਮਾਰਚ ਤੱਕ ਉਹ ਅਸੀਂ ਸਾਰਾ ਪੂਰਾ ਕਰਵਾ ਕੇ ਅਸੀਂ ਉਹਨਾਂ ਸਾਰੇ ਭਰਾਵਾਂ ਉਹਨਾਂ ਪਰਿਵਾਰਾਂ ਦੇ ਨਾਲ ਆ ਸਾਡੀ ਉਹਨਾਂ ਨਾਲ ਹਮਦਰਦੀ ਹੈ ਉਹਨਾਂ ਨੂੰ ਮਿਲਣਾ ਚਾਹੀਦਾ ਤੀਸਰਾ ਇੱਕ ਸਰੰਦ ਪੀਟਰ ਤੇ ਜਿਹੜੇ ਪੰਜਾਬ ਦਾ ਟੇਲੈਂਡ ਏਰੀਆ ਆ ਜਾਂਦਾ ਉਹਦੇ ਤੇ ਪਾਣੀ ਦੀ ਲੋੜ ਪੂਰੀ ਕਰਨ ਲਈ ਇੱਕ ਲਿਫਟ ਪੰਪ ਲਾਏ ਗਏ ਆ ਉਹ ਬਿਜਲੀ ਦੀਆਂ ਮੋਟਰਾਂ ਤੇ ਚੱਲਦੇ ਆ ਉਹਨਾਂ ਦਾ ਜਿਹੜਾ ਸਰਦਾਰ ਸਰਦੋਸੂ 242 ਨੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਕਿ 1 ਜਨਵਰੀ ਤੋਂ ਉਹਨਾਂ ਦਾ ਕੋਈ ਅਸੀਂ ਜਿਹੜਾ ਕਿ ਜਿਸ ਤਰ੍ਹਾਂ ਦੂਸਰੇ ਬਿਜਲੀ ਅਸੀਂ ਸਬਸਿਡੀ ਦਿੰਦੇ ਆ ਉਹਨਾਂ ਨੂੰ ਵੀ ਸਬਸਿਡੀ ਦਿੱਤੀ ਜਾਊਗੀ ਉਹਨਾਂ ਦੇ ਬਿੱਲ ਵੀ ਮਾਫ ਕਰ ਦਿੱਤੇ ਜਾਣਗੇ ਬਹੁਤ ਵੱਡਾ ਰੀਡਕਾ ਜਿਹੜਾ ਸਾਡੇ ਪਰਿਵਾਰਾਂ ਵਿੱਚ ਹੈ ਕਿ ਇੱਕ ਬੰਦਾ ਰੋਕ ਕੇ ਬਹਿ ਜਾਂਦਾ ਹੈ ਸਾਡੇ ਜਿਹੜੀ ਤਕਸੀਮ ਦੀ ਗੱਲ ਨੂੰ ਕਿਉਂ ਪਰਿਵਾਰ ਕੋਈ ਵਿਵਾਦ ਨਾ ਹੋਵੇ ਤਾਂ ਉਹਦੇ ਵਿੱਚ ਜਿਹੜਾ ਜਿਵੇਂ ਮੰਤਰੀ ਸਾਹਿਬ ਕਹਿ ਕੇ ਗਏ ਆ ਵੱਡਾ ਫੈਸਲਾ ਹੋਇਆ ਮਾਬਜ਼ੇ ਦਾ ਵੀ ਜਿਹੜਾ ਰਹਿ ਗਿਆ ਸੀ ਉਹਦੇ ਤੇ ਲਈ 31 ਮਾਰਚ ਤੱਕ ਦਾ ਅਸੀਂ ਫਿਰ ਵੀ ਇੱਕ ਜਿਹੜੀ ਕਮੇਟੀ ਬਣਾਈ ਹੈ ਜਿਵੇਂ ਇਹਨਾਂ ਨੇ ਕਿਹਾ ਉਹਦੇ ਵਿੱਚ ਸਰਕਾਰ ਵੱਲੋਂ ਮੈਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਨਾਲ ਹੀ ਸਾਡੇ ਸਾਈਮ ਅਗਰਵਾਲ ਜੀ ਜਿਹੜੇ ਪ੍ਰਿੰਸੀਪਲ ਸੈਕਟਰੀ ਐਗਰੀਕਲਚਰ ਨੇ ਜ ਦੂਸਰੇ ਜਸਕਰਨ ਸਿੰਘ ਜੀ ਆਈਪੀਐਸ ਹੈ ਜਿਹੜੇ ਹਮੇਸ਼ਾ ਇਹਨਾਂ ਕਿਸਾਨ ਜਥੇਬੰਦੀਆਂ ਨਾਲ ਤਾਲਮੇਲ ਕਰਾਉਂਦੇ ਰਹਿੰਦੇ ਆ ਸਰਕਾਰ ਦਾ ਉਹ ਵਿੱਚ ਮੈਂਬਰ ਨੇ ਪੰਜ ਸਾਡੇ ਕਿਸਾਨ ਭਰਾ ਹੋਣਗੇ ਇਸ ਲਈ ਉਹ ਜੇ ਕੋਈ ਮਾਮਲਾ ਜਿਹੜਾ ਉਹਨੂੰ ਅਸੀਂ ਪਹਿਲਾਂ ਅਬੀਦੀ ਤੈਅ ਕਰਕੇ ਫਿਰ ਮੁੱਖ ਮੰਤਰੀ ਸਾਹਿਬ ਜਾਂ ਕਿਸੇ ਸਬੰਧਤ ਮੰਤਰੀ ਨਾਲ ਲੋੜ ਪਿਆ ਕਰੂਗੀ ਉਹਦੇ ਵਿੱਚ ਅਸੀਂ ਰਲ ਮਿਲ ਕੇ ਉਹ ਮਸਲਾ ਹੱਲ ਕਰਵਾਇਆ ਕਰਾਂਗੇ ਹੋਰ ਜੋ ਇੱਕ ਜਿਹੜੀ ਬਹੁਤ ਵੱਡਾ ਰੌਲਾ ਪੈਂਦਾ ਰਿਹਾ ਖਰ ਮੈਂ ਤਾਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਜਿਹੜੀ ਪ੍ਰਾਈਵੇਟ ਕੋਈ ਬੰਦਾ ਧੱਕੇ ਨਾਲ ਦਿੰਦਾ ਤੇ ਮੈਂ ਆਪਣੇ ਮਹਿਕਮੇ ਨੂੰ ਹਦਾਇਤ ਕੀਤੀ ਸੀ ਉਹ ਚਾਹੇ ਉਹਦਾ ਲਾਇਸੈਂਸ ਕੈਨਸਲ ਕਰੋ ਕੁਝ ਕਰੋ ਇਹੋ ਜੀ ਗੱਲ ਨਹੀਂ ਹੋਣੀ ਪਰ ਉਹ ਸੁਸਾਇਟੀਆਂ ਸੂਟੀਆਂ ਵਿੱਚ ਵੀ ਜਾਂਦੀ ਰਹੀ ਸੀ ਉਹ ਅਜੇ ਫੈਸਲਾ ਹੋਇਆ ਵੀ ਜਿਹਦੀ ਇੱਛਾ ਨਹੀਂ ਉਹਨੂੰ ਧੱਕੇ ਨਾਲ ਕੋਈ ਵੀ ਏਜੰਸੀ ਕੋਈ ਵੀ ਦੁਕਾਨ ਕੋਈ ਵੀ ਸੁਸਾਇਟੀ ਨਹੀਂ ਦੇਊਗੀ ਔਰ ਉਹ ਕਿਸਾਨ ਆਪਣੀ ਮਰਜ਼ੀ ਨਾਲ ਖਰੀਦ ਸਕਦਾ ਇੱਕ ਜੰਗਲੀ ਜੰਗਲੀ ਇੱਕ ਜਿਹੜਾ ਬਹੁਤ ਲੰਮੇ ਸਮੇਂ ਤੋਂ ਸੀ ਵੀ ਜੰਗਲੀ ਸੂਰ ਹੋਰ ਜੰਗਲੀ ਜਾਨਵਰ ਜਿਹੜੇ ਕਿਸਾਨ ਭਰਾਵਾਂ ਦੀਆਂ ਫਸਲਾਂ ਖਰਾਬ ਕਰ ਜਾਂਦੇ ਸੀ ਉਹਨਾਂ ਦੇ ਲਈ ਇੱਕ ਪਰਮਿਟ ਇਸ਼ੂ ਕਰ ਦਈਏ ਕਿ ਉਹ ਸ਼ਿਕਾਰ ਕਰ ਸਕਣ ਉਹ ਉਹਨਾਂ ਫਸਲਾਂ ਦੇ ਮਾਰਤੋਂ ਉਹਨਾਂ ਤੋਂ ਬਚਾਇਆ ਜਾਵੇ ਦੂਸਰਾ ਢਾਲੀਵਾਲ ਸਾਹਿਬ ਜੀ ਕੋਈ ਇੱਕ ਦੋ ਇੱਕ ਇੱਕ ਇਹ ਸਾਡਾ ਸੀਗਾ ਕਿ ਕਿਸਾਨਾਂ ਨੇ ਮੰਗ ਕੀਤੀ ਕਿ ਜਿਹੜੇ ਕੋਆਪਰੇਟਿਵ ਬੈਂਕ ਦੇ ਇਹਨਾਂ ਦੇ ਜਿੱਤਾ ਪ੍ਰਾਈਵੇਟ ਬੈਂਕ ਜਿਹਨੇ ਸੈਟਲਮੈਂਟ ਕਰ ਲੈਂਦੇ ਆ ਵਨ ਟਾਈਮ ਸੈਟਲਮੈਂਟ ਜਿਹੜੀ ਆ ਉਸ ਮਤਲਬ ਜਿਹੜੀ ਮਤਲਬ ਕਿਸਾਨਾਂ ਦਾ ਜਿਹੜਾ ਵਿਚਾਰ ਸੀਗਾ ਉਹਦੇ ਨਾਲ ਅਸੀਂ ਸਹਿਮਤ ਹੋਏ ਆ ਪਰ ਕਿਉਂਕਿ ਮਸਲਾ ਜਿਹੜਾ ਨਿਵਾੜ ਦੇ ਨਾਲ ਹੈ ਸਾਡੇ ਜਿਹੜੇ ਬੈਂਕ ਕੋਆਪਰੇਟਿਵ ਬੈਂਕ ਤੇ ਲੈਂਡ ਮਾਰਕੀਟ ਬੈਂਕ ਹੈ ਸੋ ਅਸੀਂ ਕਿਸਾਨਾਂ ਨੂੰ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਉੱਥੇ ਨਵਾਰ ਦੇ ਨਾਲ ਠਾਕੇ ਤੇ ਅਸੀਂ ਪੰਜਾਬ ਦੇ ਅੰਦਰ ਕਿਉਂਕਿ ਜਿਹੜੇ ਪ੍ਰਾਈਵੇਟ ਬੈਂਕ ਨੇ ਉਹ ਵਨ ਟਾਈਮ ਸੈਟਲਮੈਂਟ ਕਰ ਲੈਂਦੇ ਆ ਸਾਡਾ ਲੋਨ ਵਗੈਰਾ ਕਰਕੇ ਸੱਟ ਦੇ ਦੇ ਦਿੰਦੇ ਆ ਕਿਸਾ ਪੜੇ ਬੈਂਕਾਂ ਨਹੀਂ ਕਰਦੀਆਂ ਉਹਦੇ ਲਈ ਅਸੀਂ ਸਹਿਮਤ ਹੋਏ ਆ ਉਦੋਂ ਅਸੀਂ ਕਹਾਂਗੇ ਤਾਂ ਜੋ ਪੰਜਾਬ ਦੇ ਕਿਸਾਨਾਂ ਦਾ ਉਹ ਮਸਲਾ ਬਹੁਤ ਸਾਰਿਆਂ ਦਾ ਅਕੋ ਲੋਨ ਨਹੀਂ ਮਿਲਦੇ ਉਹ ਮਸਲਾ ਜਿਹੜਾ ਉਹ ਅਸੀਂ ਹੱਲ ਜਿਹੜਾ ਉਹ ਕਰਵਾਵਾਂਗੇ ਇੱਕ ਜਿਹੜੀ ਮਤਲਬ ਆਬਾਦਕਾਰ ਜ਼ਮੀਨਾਂ ਜਿਹੜੀਆਂ ਪੰਚਾਇਤੀ ਰਾਜ ਦੀਆਂ ਜ਼ਮੀਨਾਂ ਕਈ ਜ਼ਮੀਨਾਂ ਉਹਨਾਂ ਦੇ ਜਿਹੜੇ ਮਸਲੇ ਉਹਦੇ ਲਈ ਵੀ ਇੱਕ ਕਮੇਟੀ ਦਾ ਗਠਨ ਕੀਤਾ ਕਿ ਜਿੰਨੀਆਂ ਵੀ ਕਿਸਮ ਦੀਆਂ ਪੰਜਾਬ ਦੇ ਅੰਦਰ ਆਪਣੀਆਂ ਇਹ ਜ਼ਮੀਨਾਂ ਪਈਆਂ ਇਹਨਾਂ ਸਾਧਿਆਂ ਲਈ ਇੱਕ ਪਾਲਿਸੀ ਜਿਹੜੀ ਆ ਉਹ ਸਰਕਾਰ ਤਿਆਰ ਕਰਕੇ ਕਮੇਟੀ ਦੀ ਸਹਿਮਤੀ ਦੇ ਨਾਲ ਤੇ ਉਹਨੂੰ ਪੰਜਾਬ ਦੇ ਵਿੱਚ ਜਿਹੜਾ ਲਾਗੂ ਕਰੂਗੀ ਉਹਦਾ ਜਿਹੜੀ ਬਿਜਲੀ ਦੀ ਇੱਕ ਕਿਸਾਨਾਂ ਨੇ ਖਦਸ਼ਾ ਪ੍ਰਗਟ ਕੀਤਾ ਸੀਗਾ ਕਿ ਬਿਜਲੀ ਦੇ ਵਿੱਚ ਜਿਹੜਾ ਬਿਜਲੀ ਦੀ ਵੰਡ ਸਪਲਾਈ ਆ ਇਹਦੇ ਵਿੱਚ ਪ੍ਰਾਈਵੇਟ ਸੈਕਟਰ ਨੂੰ ਜਿਹੜਾ ਇਨਵੋਲਵ ਨਾ ਕੀਤਾ ਜਾਵੇ ਉਹ ਅਸੀਂ ਬਿਲਕੁਲ ਕਲੀਅਰ ਕਰਨਾ ਚਾਹੁੰਦੇ ਆ ਕਿ ਅਸੀਂ ਕਿਸੇ ਵੀ ਪ੍ਰਾਈਵੇਟ ਏਜੰਸੀ ਨੂੰ ਪੰਜਾਬ ਦੀ ਬਿਜਲੀ ਵੰਡ ਸਪਲਾਈ ਜਿਹੜੀ ਉਹ ਨਹੀਂ ਦੇਵਾਂਗੇ ਉਹਨਾਂ ਨੂੰ ਕਿਤੇ ਵੀ ਉਹਦੇ ਲਾਗੇ ਦੀ ਲੱਗਦਾ ਹੈ ਇਸ ਕਰਕੇ ਵੀ ਇੱਕ ਅਸੀਂ ਫੈਸਲਾ ਕੀਤਾ ਸੋ ਬਹੁਤ ਸਾਰੇ ਹੋਰ ਵੀ ਦੋ ਤਿੰਨ ਮੁੱਦੇ ਆ ਕਿਸਾਨ ਲੀਡਰ ਵੀ ਤੁਹਾਨੂੰ ਦੱਸਣਗੇ ਸਾਰੇ ਮੁੱਦਿਆਂ ਦੇ ਉੱਤੇ ਇੱਕ ਬੰਲਾ ਇੱਕ ਇੱਕ ਵਧੀਆ ਸਹਿਮਤੀ ਬਣੀ ਆ ਅਾ ਤੇ ਵੀ ਇਹ ਵੀ ਤੈਅ ਕੀਤਾ ਕਿ ਜਦੋਂ ਵੀ ਸਾਨੂੰ ਲੋੜ ਪਊਗੀ ਅਸੀਂ ਜਲਦੀ ਜਲਦੀ ਮੀਟਿੰਗਾਂ ਜਿਹੜੀਆਂ 2-2 ਮਹੀਨੇ ਬਾਅਦ ਸਾਡੇ ਮੰਤਰੀ ਸਾਹਿਬ ਦੀ ਇਕਵਾਈ ਦੇ ਵਿੱਚ 2-2 ਮਹੀਨੇ ਬਾਅਦ ਵੀ ਜਿੱਥੇ ਲੋੜ ਪਊਗੀ ਮਹੀਨੇ ਵੀ ਦੇ ਬਾਅਦ ਵੀ ਕਿਸਾਨਾਂ ਦਾ ਬਹਿ ਕੇ ਕਹੋ ਕਿ ਆਹ ਇੱਕ ਗੱਲ ਐਮਐਸਪੀ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਮੇਰੀ ਗੱਲ ਧਿਆਨ ਨਾਲ ਸੁਣਿਓ ਪੰਜਾਬ ਦੇ ਮੁੱਖ ਮੰਤਰੀ ਨੇ ਐਮਐਸਪੀ ਦੇ ਉੱਤੇ ਕਿਸਾਨ ਜਥੇਬੰਦੀਆਂ ਨੂੰ ਕਿਹਾ ਤੁਸੀਂ ਇਹਦੇ ਤੇ ਜੋ ਵੀ ਸੰਘਰਸ਼ ਕਰੋਗੇ ਕੇਂਦਰ ਸਰਕਾਰ ਦੇ ਨਾਲ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਡਟ ਕੇ ਖੜੀ ਆ ਅਸੀਂ ਡਟ ਕੇ ਇਹਦੇ ਲਈ ਐਮਐਸਪੀ ਐਮਐਸਪੀ ਵਾਸਤੇ ਜੋ ਸਰਕਾਰ ਦੇ ਐਂਗਲ ਤੋਂ ਕਰਨਾ ਪਊਗਾ ਜੋ ਸਰਕਾਰ ਦੇ ਐਂਗਲ ਤੋਂ ਕਾਨੂੰਨੀ ਕੁਛ ਵੀ ਉਹ ਇੱਥੋਂ ਤੱਕ ਵੀ ਕਿਹਾ ਕਿ ਜੇ ਕਿਸਾਨਾਂ ਦੇ ਨਾਲ ਕਿਤੇ ਉਹ ਜਦੋਂ ਜਦ ਵੀ ਕਰਦੀ ਪਈ ਉਹ ਵੀ ਕਰਾਂਗੇ ਕਿਉਂਕਿ ਆਪਾਂ ਚਾਹੁੰਦੇ ਆ ਕਿ ਫਸਲਾਂ ਦੇ ਉੱਤੇ ਐਮਐਸਪੀ ਜਿਹੜੀ ਹੈ ਸਹੀ ਸਰਕਾਰ ਦਵੇ ਇਹ ਸਾਡੇ ਮੁੱਖ ਮੁੱਦੇ ਸੀਗੇ ਜਿਹੜੇ ਅੱਜ ਸਾਡੀ ਸਹਿਮਤੀ ਬਣੀ ਔਰ ਸਾਰੇ ਹੀ ਕਿਸਾਨ ਜਥੇਬੰਦੀਆਂ ਬਹੁਤ ਖੁਸ਼ ਗਈਆਂ ਮੈਂ ਇੱਕ ਵਾਰ ਫੇਰ ਆਪਣੇ ਮਾਜੋਬ ਬਖਵਤਰੀ ਸਦਾ ਭਗਵਾਨ ਸਿਮਰਾਂਜੀ ਦਾ ਇਸ ਕਰਕੇ ਵੀ ਧੰਨਵਾਦ ਕਰਦਾ ਉਹਨਾਂ ਅੱਜ ਮੀਟਿੰਗ 'ਚ ਵੀ ਕਹਿਆ ਕਿ ਮੈਂ ਕਿਸਾਨ ਦਾ ਪੁੱਤ ਐ ਮੈਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਾ ਪੰਜਾਬ ਦੇ ਕਿਸਾਨਾਂ ਨੂੰ ਬੇਦੇ ਹੁੰਦਿਆ ਕੋਈ ਚਿੰਤਾ ਦੀ ਕਰਨੀ ਚਾਹੀਦੀ ਸੋ ਇਹਨਾਂ ਸਾਧੀਆਂ ਮੰਗਾਂ ਦੇ ਉੱਤੇ ਜਿਹੜੀ ਸਾਡੀ ਅੱਜ ਸਹਿਮਤੀ ਬਣੀ